ਅਕਾਲ ਸਾਰੇ ਭੈਣ ਭਰਾਵਾਂ ਨੂੰ। ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਇਹ ਬਹੁਤ ਸੋਹਣੇ ਪ੍ਰਿੰਟ ਆ, ਬਹੁਤ ਸੋਹਣੀ cotton ਹੈ, ਪ੍ਰਿੰਸਸ cotton, ਕੋਈ ਉਲਾਂਭਾ ਨਹੀਂ ਇਸ ਕੱਪੜੇ ਦਾ, ਵਿਦਆਊਟ ਦੁਪੱਟਾ। ਸਾਡਾ ਚੈਨਲ Sahib Cloth House ਜਰੂਰ ਸਬਸਕ੍ਰਾਈਬ ਕਰਿਆ ਕਰੋ। ਬਹੁਤ ਸੋਹਣੇ ਸੋਹਣੇ ਇਹਦੇ ਪ੍ਰਿੰਟ ਆ। ਸਿੱਧ ਕਲੈਕਸ਼ਨ, ਪ੍ਰਿੰਸਸ ਕਲੈਕਸ਼ਨ, ਇਹਨੂੰ ਮੰਨ ਲਓ ਏਕੇ ਦੀ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ ਇਹ। ਇਹਦੇ ਵਿੱਚ ਕੋਈ ਇੱਕ ਸੂਟ, ਕੋਈ ਦੋ, ਕੋਈ ਤਿੰਨ, ਸਾਰੇ ਡਿਜ਼ਾਈਨ ਵੱਖੋ ਵੱਖਰੇ, ਆਲ ਓਵਰ ਸੂਟ। ਜਿਹਨੂੰ ਵੀ ਲੋੜ ਆ, ਸਾਡੇ WhatsApp number ਚੁਰਾਸੀ ਦੋ ਅਠੱਤਰ ਤਰਤਾਲੀ ਜ਼ੀਰੋ ਛਿਆਸੀ, ਚੁਰਾਨਵੇਂ ਇੱਕ ਸੌ ਉਨਾਸੀ ਤਰਵੰਜਾ ਅੱਠ ਸੌ ਬਾਈ ਤੇ ਸਕਰੀਨਸ਼ਾਟ ਭੇਜ ਸਕਦੇ ਆ। ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ। ਬਹੁਤ ਮਿੱਠੇ ਜਿਹੇ ਰੇਟ ਹੁੰਦੇ ਸਾਡੇ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਧੰਨਵਾਦ ਜੀ।